ਜਥੇਬੰਦੀਆਂ ਨੇ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਵੱਲੋਂ ਰੇਲ ਰੋਕੋ ਤੇ tractor march ਦਾ ਐਲਾਨ ਕੀਤਾ ਗਿਆ ਹੈ। ਤਾਮਿਲਨਾਡੂ ਦੇ ਵਿੱਚ ਪੰਦਰਾਂ ਵੱਖ-ਵੱਖ ਥਾਵਾਂ ਤੇ ਰੇਲਾਂ ਰੋਕੀਆਂ ਜਾਣਗੀਆਂ। ਭਲਕੇ ਦੇਸ਼ ਭਰ ਦੇ ਵਿੱਚ tractor march ਕਰਨਗੇ ਕਿਸਾਨ। ਡੱਲੇਵਾਲ ਨੇ ਮੈਡੀਕਲ ਸਹੂਲਤ ਲੈਣ ਤੋਂ ਜਿੱਥੇ ਸਾਫ਼ ਇਨਕਾਰ ਕਰ ਦਿੱਤਾ, ਤਾਂ ਉੱਥੇ ਹੀ ਕੇਂਦਰ ਦੇ ਨੁਮਾਇੰਦਿਆਂ ਨੂੰ ਮੈਡੀਕਲ ਜਾਂਚ ਕਰਨ ਦਾ ਜਿਹੜਾ ਹੈ ਇਨਕਾਰ ਕਰ ਦਿੱਤਾ ਗਿਆ। ਸੋ ਉਹਨਾਂ ਨੇ ਕਿਹਾ ਕਿ ਸਾਡਾ ਲੀਡਰ ਸਿਰਫ ਪੰਜਾਬ ਦੇ ਲਈ ਨਹੀਂ ਲੜ ਰਿਹਾ, ਪੂਰੇ ਦੇਸ਼ ਦੇ ਲਈ ਲੜ ਰਿਹਾ ਹੈ। ਸੋ ਕਿਸਾਨ ਜਥੇਬੰਦੀਆਂ ਨੇ ਅਗਲੀ ਰਣਨੀਤੀ ਦਾ ਐਲਾਨ ਕੀਤਾ ਹੈ। ਰੇਲ ਰੋਕੋ ਤੇ tractor march ਦਾ ਐਲਾਨ ਕੀਤਾ ਗਿਆ। ਤਾਮਿਲਨਾਡੂ ਦੇ ਵਿੱਚ ਜਿਹੜਾ ਹੈ ਪੰਦਰਾਂ ਵੱਖ-ਵੱਖ ਥਾਵਾਂ ਤੇ ਰੇਲਾਂ ਰੋਕੀਆਂ ਜਾਣੀਆਂ ਨੇ। ਭਲਕੇ ਦੇਸ਼ ਭਰ ਦੇ ਵਿੱਚ tractor march ਕੀਤਾ ਜਾਏਗਾ ਕਿਸਾਨਾਂ ਦੁਆਰਾ।
उठ गया। उन्होंने स्पष्ट तौर पे यह कहा कि मैं किसी भी तरीके की मेडिकल ट्रीटमेंट नहीं लूंगा। हम ये स्पष्ट करना चाहते हैं, कई उच्च अधिकारियों द्वारा बाहर कहा गया था कि भाई हम सारी मेडिकल सुविधाएं यहाँ उपलब्ध करा रहे हैं। वो मेडिकल सुविधाएं उपलब्ध कराने का अर्थ हम क्लियर कर दें, उनका ये है कि हम यहाँ पे वेल इक्विप्ड कुछ एम्बुलेंसेज मुहैया करा रहे हैं, वो जिनके अंदर वेंटिलेटर भी होगा, सारी चीजें होंगी। वो एम्बुलेंस यहाँ खड़ी रहे उसके लिए हमने सिर्फ स्वीकृति दी है फॉर्मों ने, लेकिन किसी भी तरीके की मेडिकल ट्रीटमेंट किसी भी सूरत में सरदार जगजीत सिंह डल्लेवाल जी नहीं लेंगे। उन्होंने बिल्कुल क्लियर कर दिया है। उन्होंने कहा है कि मैं कुर्बानी को पसंद करूंगा, या तो सरकार हमारी मांगे पूरी कर दे या फिर मैं कुर्बान होने के लिए तैयार हूं मानसिक तौर पे। उन्होंने ये भी कहा कि आप हमारे ऊपर आप प्रयास कर रहे हैं, ठीक है, आपके प्रयासों का स्वागत है, लेकिन अगर सरकारें, सुप्रीम कोर्ट अगर यही प्रयास हमारी मांगों को पूरा करने के लिए करे और जल्द से जल्द हमारी मांगें पूरी कर दे तो मैं भी अपना अनशन समाप्त कर दूंगा।
ਕਮਲ, ਕੀ ਕੁਝ ਤਾਜ਼ਾ ਅਪਡੇਟ ਹੈ ਖਨੌਰੀ ਬਾਰਡਰ ਤੋਂ?
ਬਿਲਕੁਲ ਗੁਰਪ੍ਰੀਤ, ਦੇਖੋ ਖਾਸ ਤੌਰ ਤੇ ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੇ ਡਟਿਆ ਵੀਹ ਦਿਨ ਪੂਰੇ ਹੋ ਚੁੱਕੇ ਨੇ। ਹੋਰ ਕੁਝ ਘੰਟਿਆਂ ਤੱਕ ਉਹਨਾਂ ਦੇ ਇੱਕੀਵੇਂ ਦਿਨ ਦੀ ਸ਼ੁਰੂਆਤ ਹੋ ਜਾਏਗੀ। ਅੱਜ ਪੂਰੇ ਦਿਨ ਦਾ ਭਰ ਦੀ ਜੇਕਰ ਦਿਨਚਰਿਆ ਦੇਖੀ ਜਾਵੇ ਖਨੌਰੀ ਬਾਰਡਰ ਤੇ, ਜਿੱਥੇ ਕਹਿ ਸਕਦੇ ਸਵੇਰੇ ਸਵੇਰੇ ਦੋ ਸਾਬਕਾ ਪੁਲਿਸ ਅਧਿਕਾਰੀ ਪਹੁੰਚਦੇ ਨੇ, ਉਹਨਾਂ ਵੱਲੋਂ ਪਹਿਲਾਂ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਫਿਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਚਾਲ ਜਾਣਿਆ ਜਾਂਦਾ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਖੀ ਗੌਰਵ ਜਾਦਵ ਜੋ ਡੀਜੀਪੀ ਨੇ ਉਹ ਪਹੁੰਚਦੇ ਨੇ। ਕੇਂਦਰ ਸਰਕਾਰ ਤੋਂ, ਮਿਨਿਸਟਰੀ ਆਫ ਹੋਮ ਅਫੇਅਰ ਤੋਂ ਮੰਕੇ ਮੁਕੇਸ਼ ਮਲਹੋਤਰਾ ਨਾਮ ਦੱਸਿਆ ਗਿਆ ਸੀਗਾ, ਉਹ ਪਹੁੰਚਦੇ ਨੇ। ਤਾਂ ਖਾਸ ਤੌਰ ਤੇ ਉਹਨਾਂ ਵੱਲੋਂ ਵੀ ਪਹਿਲਾਂ ਜੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਕਿ ਤੁਸੀਂ ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਜੋ ਟਿੱਪਣੀਆਂ ਨੇ, ਉਹਨਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਜੋ ਮੈਡੀਕਲ ਸੁਵਿਧਾ ਦੇਣ ਦੀ ਜ਼ਰੂਰਤ ਹੈ ਤੇ ਤੁਸੀਂ ਉਹ ਸੁਵਿਧਾ ਲਓ। ਉਹ ਪਰ ਉਸ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸਿੱਧੇ ਤੌਰ ਤੇ ਸਪਸ਼ਟੀਕਰਨ ਦੇ ਦਿੱਤਾ ਕਿ ਉਹ ਅਜਿਹੀ ਕੋਈ ਮੈਡੀਕਲ ਸੁਵਿਧਾ ਨਹੀਂ ਲੈਣਗੇ, ਕਿਉਂਕਿ ਉਹਨਾਂ ਜਦੋਂ ਜ਼ਿਕਰ ਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਵੱਡੇ ਲੀਡਰ ਨੇ ਤਾਂ ਉਹਨਾਂ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਵਾਬ ਸੀਗਾ ਕਿ ਜੋ ਸੱਤ ਲੱਖ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਚੁੱਕੇ ਨੇ, ਉਹਨਾਂ ਦੀ ਜਾਨ ਦੀ ਪਰਵਾਹ ਕਿਸੇ ਨੇ ਕਿਉਂ ਨਹੀਂ ਕੀਤੀ? ਇਹ ਉਹਨਾਂ ਦੀ ਜਾਨ ਵੀ ਬਹੁਤ ਕੀਮਤੀ ਸੀ, ਉਹਨਾਂ ਦੇ ਪਿੱਛੇ ਪਰਿਵਾਰ ਸੀਗੇ। ਇਸ ਕਰਕੇ ਜੇਕਰ ਉਹਨਾਂ ਦੇ ਇਹ ਸ਼ਹਾਦਤ ਦੇ ਨਾਲ ਜਾਂ ਮਰਨ ਵਰਤੇ ਬੈਠਣ ਦੇ ਨਾਲ ਕਿਸਾਨਾਂ ਦਾ ਮਸਲਾ ਹੱਲ ਹੁੰਦਾ ਤਾਂ ਉਹ ਆਪਦੇ ਆਪ ਨੂੰ ਬੜੇ ਵਡਭਾਗੇ ਜਿਹੜੇ ਮੰਨਣਗੇ। ਤੇ ਪਰ ਖਾਸ ਤੌਰ ਤੇ ਦੇਖਣਾ ਹੋਵੇਗਾ, ਕਿਉਂਕਿ ਅੱਜ ਜਦੋਂ ਉਹ ਕਿਸੇ ਦੇ ਪੂਰੇ ਦਿਨਚਰਿਆ ਚੱਲੀ, ਉਸ ਤੋਂ ਬਾਅਦ ਜਿਹੜੇ ਕਿਸੇ ਦੇ ਕੁਝ ਰਾਜਨੀਤਿਕ ਆਗੂ ਵੀ ਕਹਿ ਸਕਦੇ ਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਿਲ ਕੇ ਗਏ ਨੇ, ਕੁਝ ਲੋਕੀ ਵੀ ਜਿਹੜੇ ਆਮ ਲੋਕੀ ਵੀ ਮਿਲ ਕੇ ਗਏ ਨੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਅੱਜ ਸਟੇਜ ਤੇ ਦੁਬਾਰਾ ਤੋਂ ਜਿਹੜਾ ਲਿਆਂਦਾ ਗਿਆ ਸੀਗਾ, ਕੁਝ ਮਿੰਟਾਂ ਵਾਸਤੇ ਉਹਨਾਂ ਨੂੰ ਕਿਸਾਨਾਂ ਦੇ ਨਾਲ ਮਿਲਾਇਆ ਗਿਆ ਸੀਗਾ। ਪਰ ਅੱਜ ਡਾਕਟਰਾਂ ਨੇ ਇੱਕ ਖਦਸ਼ਾ ਜਿਹੜਾ ਕਿ ਹੋਰ ਜਿਹੜਾ ਕਿ ਲਗਾਤਾਰ ਉਹ ਪ੍ਰਗਟਾ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜੋ ਕਹਿ ਸਕਦੇ ਆ ਬੀਪੀ ਹੈ ਲਗਾਤਾਰ ਅਪ ਡਾਊਨ ਹੋ ਰਿਹਾ, ਉਹਨਾਂ ਦੀ ਸਿਹਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਜਿਹੜੀ ਇਨਫੈਕਸ਼ਨ ਫੈਲ ਸਕਦੀ ਹੈ, ਇਸ ਕਰਕੇ ਪ੍ਰੋਪਰ ਸੈਨੀਟਾਈਜ਼ ਕਰਕੇ ਹਰੇਕ ਵਿਅਕਤੀ ਨੂੰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮਿਲਣ ਦਿੱਤਾ ਜਾ ਰਿਹਾ। ਤਾਂ ਉਸ ਨੂੰ ਲੈ ਕੇ ਕਹਿ ਸਕਦੇ ਅੱਗੇ ਕੁਝ ਐਂਬੂਲੈਂਸ ਵੀ ਹੈ ਜੋ ਖਨੌਰੀ ਮੋਰਚੇ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ ਜਾਂ ਕਹਿ ਸਕਦੇ ਆ ਜੋ ਅੱਜ ਫੋਰਮਾਂ ਨੇ ਕਹਿ ਸਕਦੇ ਸਹਿਮਤੀ ਦਿੱਤੀ ਆ, ਅਤੀ ਆਧੁਨਿਕ ਜੋ ਐਂਬੂਲੈਂਸ ਨੇ ਪਟਿਆਲਾ ਪ੍ਰਸ਼ਾਸਨ ਵੱਲੋਂ ਲਗਾ ਦਿੱਤੀਆਂ ਗਈਆਂ ਨੇ, ਪਰ ਕੋਈ ਵੀ ਮੈਡੀਕਲ ਸੁਵਿਧਾ ਜਿਹੜੀ ਲੈਣ ਤੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਮਨਾ ਕਰ ਦਿੱਤਾ ਗਿਆ ਕਿ ਉਹ ਕੋਈ ਵੀ ਮੈਡੀਕਲ ਸੁਵਿਧਾ ਨਹੀਂ ਲੈਣਗੇ। ਹਾਲਾਂਕਿ ਕੇਂਦਰ ਸਰਕਾਰ ਨੇ ਜੇਕਰ ਮਸਲੇ ਦਾ ਹੱਲ ਕਰਨਾ ਤਾਂ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਰਿਪੋਰਟ ਹੈ ਕਮਿਸ਼ਨ ਦੀ, ਉਸ ਰਿਪੋਰਟ ਨੂੰ ਲਾਗੂ ਕਰ ਦਿੱਤਾ ਜਾਵੇ, ਉਸ ਤੋਂ ਇਲਾਵਾ ਕਰਜ਼ਾ ਮਾਫੀ ਹੋਵੇ, ਚਾਹੇ ਕਿਸੇ ਦੇ ਐਮਐਸਪੀ ਤੇ ਕਾਨੂੰਨੀ ਗਾਰੰਟੀ ਹੋਵੇ, ਇਹ ਤਿੰਨ ਚਾਰ ਜਿਹੜੀਆਂ ਮੁੱਖ ਤੌਰ ਤੇ ਚੀਜ਼ਾਂ ਨੇ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੀ ਪੂਰਤੀ ਜਿਹੜੀ ਕਿ ਸਰਕਾਰ ਕਰੇ, ਉਹਨਾਂ ਦਾ ਹੱਲ ਕਰੇ ਇਹ ਅਤੇ ਉਹ ਆਪਣਾ ਮਰਨ ਵਰਤ ਆਪਣੇ ਆਪ ਹੀ ਖਤਮ ਕਰ ਦੇਣਗੇ।
ਤਾਂ ਖਾਸ ਤੌਰ ਤੇ ਜੇਕਰ ਕਮਲ ਦੇਖਿਆ ਜਾਵੇ ਤਾਂ ਮੌਕੇ ਦੀ ਸਥਿਤੀ ਕਾਫੀ ਕੁਝ ਬਿਆਨ ਕਰ ਰਹੀ ਹੈ। ਕਾਫੀ ਅਹਿਮ ਸ਼ਖਸੀਅਤਾਂ ਨੇ ਜਿਹੜੀਆਂ ਉਹ ਡੱਲੇਵਾਲ ਨੂੰ ਮਿਲਣ ਆ ਰਹੀਆਂ ਨੇ ਤੇ ਹਾਲ ਚਾਲ ਜਾਣਿਆ ਜਾ ਰਿਹਾ ਹੈ ਤੇ ਡੀਜੀਪੀ ਨੇ ਵੀ ਕਿਹਾ ਹੈ ਕਿ ਮੈਡੀਕਲ ਸਹੂਲਤ ਲੈਣ ਦੀ ਜਿਹੜੀ ਅਪੀਲ ਕੀਤੀ ਗਈ ਹੈ, ਲੇਕਿਨ ਉਸ ਤੋਂ ਬਾਅਦ ਵੀ ਡੱਲੇਵਾਲ ਸਾਹਿਬ ਉਹ ਨਹੀਂ ਕਰ ਰਹੇ, ਯਾਨੀ ਕਿ ਮੈਡੀਕਲ ਸਹੂਲਤ ਨਹੀਂ ਲਈ ਜਾ ਰਹੀ। ਤਾਂ ਦੂਸਰੇ ਪਾਸੇ ਭਲਕੇ ਜਿਹੜਾ ਇਹ tractor march ਵੀ ਰੱਖਿਆ ਗਿਆ, ਜਾਂ ਫਿਰ ਆਪਾਂ ਕਹਿ ਲਈਏ ਕਿ ਸੰਸਦ ਭਵਨ ਵਿਖੇ ਮੀਟਿੰਗ ਦੀ ਵੀ ਜਿਹੜੀ ਅਪਡੇਟ ਮਿਲ ਰਹੀ ਹੈ, ਕੋਈ ਉਧਰਲੇ ਵਾਲੇ ਪਾਸੇ ਨੂੰ ਕੋਈ ਅਪਡੇਟ ਹੈ? ਸੋਰਸਿਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਘੰਟਿਆਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕੇਂਦਰ ਦੀ ਸਰਕਾਰ ਕੋਈ ਮੀਟਿੰਗ ਦੇ ਲਈ ਸੱਦਾ ਪੱਤਰ ਭੇਜ ਸਕਦੀ ਹੈ?
ਦੇਖੋ ਗੁਰਪ੍ਰੀਤ, ਕਿਉਂਕਿ ਇਸ ਸਮੇਂ ਕੇਂਦਰ ਦੇ ਨੁਮਾਇੰਦੇ ਵੀ ਕਹਿ ਸਕਦੇ, ਅੱਜ ਜਦੋਂ ਪੰਜਾਬ ਪੁਲਿਸ ਦੇ ਮੁਖੀ ਆਏ ਸਨ, ਉਹਨਾਂ ਦੇ ਨਾਲ ਕੇਂਦਰ ਸਰਕਾਰ ਵੱਲੋਂ ਵੀ ਜੋ ਮਿਨਿਸਟਰੀ ਆਫ ਹੋਮ ਅਫੇਅਰ ਦੇ ਡਾਇਰੈਕਟਰ ਨੇ ਉਹ ਇੱਥੇ ਆਏ ਸਨ। ਦੂਸਰੇ ਪਾਸੇ ਬੀਤੇ ਦਿਨੀ ਜੋ ਕਹਿ ਸਕਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਅਮਿਤ ਸ਼ਾਹ ਹੋਰਾਂ ਦੇ ਨਾਲ, ਪਿਊਸ਼ ਗੋਇਲ ਹੋਰਾਂ ਦੇ ਨਾਲ, ਸ਼ਿਵਰਾਜ ਹੋਰਾਂ ਦੇ ਨਾਲ, ਜਿਹੜੀ ਕੀ ਕਹਿ ਸਕਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਨਾਲ ਜਿਹੜੀ ਕੀ ਕਹਿ ਸਕਦੇ ਇੱਕ ਮੀਟਿੰਗ ਕੀਤੀ ਗਈ ਸੀਗੀ। ਉਸ ਮੀਟਿੰਗ ਤੋਂ ਬਾਅਦ ਕਿਤੇ ਨਾ ਕਿਤੇ ਸੰਭਾਵਨਾ ਜ਼ਰੂਰ ਲੱਗ ਰਹੀ ਸੀਗੀ, ਹੋ ਸਕਦਾ ਕਿ ਉਸ ਮੀਟਿੰਗ ਤੋਂ ਬਾਅਦ ਹੀ ਇਹ ਜੋ ਕਹਿ ਸਕਦੇ ਆ ਕੇਂਦਰ ਸਰਕਾਰ ਵੱਲੋਂ ਉਹ ਜੋ ਡਾਇਰੈਕਟਰ ਹੋਰਾਂ ਦੀ ਡਿਊਟੀ ਲਗਾਈ ਗਈ ਸੀਗੀ ਮਿਨਿਸਟਰੀ ਆਫ ਹੋਮ ਅਫੇਅਰ ਹੋਰਾਂ ਦੀ, ਕੀ ਪਤਾ ਉਸ ਤੋਂ ਬਾਅਦ ਹੀ ਜਿਹੜੀ ਡਿਊਟੀ ਲਗਾਈ ਗਈ ਹੋਵੇ। ਪਰ ਸੋਰਸਸ ਜਾਣਕਾਰੀ ਦੇ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਜ਼ਰੂਰ ਹੈ ਕਿਸਾਨਾਂ ਦੀ ਇਹ ਸਰਕਾਰ ਦੇ ਅਧਿਕਾਰੀਆਂ ਨਾਲ, ਨੁਮਾਇੰਦਿਆਂ ਦੇ ਨਾਲ ਹੋ ਸਕਦੀ ਹੈ। ਕਿਸਾਨੀ ਮੰਗਾਂ ਨੂੰ ਲੈ ਕੇ, ਮੁੱਦਿਆਂ ਨੂੰ ਲੈ ਕੇ ਮੀਟਿੰਗ ਹੋ ਸਕਦੀ ਹੈ, ਕਿਉਂਕਿ ਇਹ ਸਭ ਤੋਂ ਪਹਿਲਾਂ ਜੋ ਕੋਸ਼ਿਸ਼ ਹੁੰਦੀ ਹੈ, ਚਾਹੇ ਪ੍ਰਸ਼ਾਸਨ ਦੀ ਹੋਵੇ, ਸਰਕਾਰ ਦੀ ਕੋਸ਼ਿਸ਼ ਹੋਵੇ ਕਿ ਮਰਨ ਵਰਤ ਤੇ ਜਿਹੜੀ ਮੈਡੀਕਲ ਸੁਵਿਧਾ ਪ੍ਰੋਵਾਈਡ ਕਰਵਾਉਣ ਦੀਆਂ ਜੋ ਹਦਾਇਤਾਂ ਦਿੱਤੀਆਂ ਗਈਆਂ ਸਨ, ਕਿ ਕੋਸ਼ਿਸ਼ ਪੁਲਿਸ ਪ੍ਰਸ਼ਾਸਨ ਦੀ ਜਾਂ ਪ੍ਰਸ਼ਾਸਨ ਦੀ ਹੋਈ ਸੀਗੀ ਕਿ ਮੈਡੀਕਲ ਸੁਵਿਧਾ ਦਿੱਤੀ ਜਾਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਹੈ। ਪਰ ਉਸ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸਪਸ਼ਟ ਤੌਰ ਤੇ ਜਵਾਬ ਦੇ ਦਿੱਤਾ ਕਿ ਜਿੰਨਾ ਸਮਾਂ ਮੰਗਾਂ ਨਹੀਂ ਹੱਲ ਹੁੰਦੀਆਂ, ਓਨਾ ਸਮਾਂ ਉਹ ਕੋਈ ਵੀ ਮੈਡੀਕਲ ਸੁਵਿਧਾ ਨਹੀਂ ਲੈਣਗੇ। ਪਰ ਇਸ ਦੇ ਨਾਲ ਜਦੋਂ ਕਹਿ ਸਕਦੇ ਮੈਡੀਕਲ ਸੁਵਿਧਾ ਤੋਂ ਇਲਾਵਾ ਅੱਗੇ ਦੀ ਗੱਲਬਾਤ ਚੱਲਦੀ ਹੈ, ਕਿਉਂਕਿ ਹੋ ਸਕਦਾ ਜਿਸ ਤਰੀਕੇ ਦੇ ਨਾਲ ਅੱਜ ਜੋ ਕੇਂਦਰੀ ਨੁਮਾਇੰਦੇ ਆਏ ਸਨ, ਉਹਨਾਂ ਵੱਲੋਂ ਪੂਰਾ ਜਿਹੜਾ ਸਿਹਤ ਦਾ ਦੇਖ ਹਾਲ ਚਾਲ ਜਾਣ ਕੇ, ਉਹਨਾਂ ਦਾ ਮੌਕੇ ਦੀ ਸਥਿਤੀ ਨੂੰ ਦੇਖ ਕੇ ਇਹ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਕੇਂਦਰੀ ਅਧਿਕਾਰੀ ਨੇ ਜਾਂ ਕਹਿ ਸਕਦੇ ਕੇਂਦਰ ਸਰਕਾਰ ਦੇ ਕੁਝ ਮੰਤਰੀ ਨੇ, ਹੋਰ ਕਹਿ ਸਕਦੇ ਆ ਲੀਡਰ ਨੇ, ਉਹਨਾਂ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਇਸ ਤਰੀਕੇ ਦੀ ਆ, ਜਾਂ ਤਾਂ ਉਹਨਾਂ ਨੂੰ ਜਿਹੜਾ ਕਿ ਉੱਥੋਂ ਉਹ ਜਲਦ ਤੋਂ ਜਲਦ ਮੈਡੀਕਲ ਸੁਵਿਧਾ ਦਿੱਤੀ ਜਾਵੇ, ਕਿਉਂਕਿ ਉਹ ਆਪ ਤਾਂ ਮੈਡੀਕਲ ਸੁਵਿਧਾ ਲੈ ਨਹੀਂ ਰਹੇ। ਦੂਸਰੇ ਤਰੀਕੇ ਦੇ ਜ਼ਰੀਏ ਜੇਕਰ ਪੁਲਿਸ ਧੱਕੇ ਦੇ ਨਾਲ ਉਹਨਾਂ ਨੂੰ ਇੱਥੋਂ ਲੈ ਕੇ ਜਾਂਦੀ ਹੈ ਤਾਂ ਉਸ ਨੂੰ ਲੈ ਕੇ ਇੱਕ ਬਹੁਤ ਤਗੜਾ ਪਹਿਰਾ ਜਿਹੜਾ ਕੀ ਕਹਿ ਸਕਦੇ ਆ ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲਦਾ, ਤਾਂ ਉਸ ਨੂੰ ਲੈ ਕੇ ਕਹਿ ਸਕਦੇ ਆ ਕਿਸਾਨਾਂ ਦੀਆਂ ਪੂਰੀਆਂ ਤਿਆਰੀਆਂ ਨੇ, ਪੁਲਿਸ ਦਾ ਇੱਥੇ ਆਉਣਾ ਬਹੁਤ ਔਖਾ ਹੈ। ਤੀਸਰਾ ਕਹਿ ਸਕਦੇ ਜੇਕਰ ਕੋਈ ਮੰਗਾਂ ਤੇ ਸਹਿਮਤੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਖਤਮ ਹੋਵੇਗਾ। ਹਾਲਾਂਕਿ ਉਹ ਦੇਖਣਾ ਹੋਵੇਗਾ ਜੋ ਕੇਂਦਰ ਸਰਕਾਰ ਵੱਲੋਂ ਭੇਜੇ ਹੋਏ ਨੁਮਾਇੰਦੇ ਉੱਪਰ ਜਾ ਕੇ ਕੀ ਰਿਪੋਰਟ ਦਿੰਦੇ ਨੇ ਅਤੇ ਉੱਥੋਂ ਕੀ ਰਵੱਈਆ ਜਾਂ ਕਹਿ ਸਕਦੇ ਕਿਹੋ ਜਿਹਾ ਰਿਸਪੌਂਸ ਅੱਗੋਂ ਦਿੱਤਾ ਜਾਂਦਾ, ਕਿ ਕੋਈ ਮੀਟਿੰਗ ਦਾ ਜਿਹੜਾ ਸੱਦਾ ਪੱਤਰ ਆਉਂਦਾ ਜਾਂ ਕਿਸੇ ਦੇ ਮੁੱਦਿਆਂ ਦਾ ਹੱਲ ਹੁੰਦਾ।
ਤਾਂ ਕਮਲ, ਵਿਸ਼ੇਸ਼ ਤੌਰ ਤੇ ਰੇਲ ਰੋਕਣ ਦਾ ਵੀ ਐਲਾਨ ਕੀਤਾ ਗਿਆ ਹੈ ਤੇ ਉਥੇ ਹੀ tractor march ਕਰਨ ਦਾ ਵੀ ਐਲਾਨ ਕੀਤਾ ਗਿਆ। ਭਲਕੇ tractor march ਹੈ ਪੂਰੇ ਮੁਲਕ ਭਰ ਦੇ ਵਿੱਚ, ਉਸ ਨੂੰ ਲੈ ਕੇ ਕੋਈ ਖਾਸ ਅਪਡੇਟ ਮਿਲਦੀ ਹੋਵੇ? ਕਿਉਂਕਿ ਜਿੱਥੇ ਸਰਵਨ ਸਿੰਘ ਪੰਧੇਰ ਨੇ ਐਸਕੇਐਮ ਨੂੰ ਪੱਤਰ ਲਿਖਿਆ ਕਿ ਸਾਰਿਆਂ ਨੂੰ ਇਕੱਠੇ ਹੋਣ ਦਾ ਜਿਹੜਾ ਸਮਾਂ ਵਕਤ ਹੈ ਉਹ ਆ ਗਿਆ, ਮਤਭੇਦ ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਕਿਉਂਕਿ ਕਿਸੇ ਇੱਕ ਦੀ ਲੜਾਈ ਨਹੀਂ ਹੈ, ਇਹ ਤਮਾਮ ਜਿਹੜੇ ਕਿਸਾਨ ਨੇ ਉਹਨਾਂ ਦੀ ਲੜਾਈ ਹੈ।
ਦੇਖੋ ਗੁਰਪ੍ਰੀਤ, ਕਿਉਂਕਿ ਜੋ ਕੱਲ੍ਹ ਨੂੰ tractor march ਕੀਤੇ ਜਾਣੇ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਨੂੰ ਛੱਡ ਕੇ ਵੱਖ-ਵੱਖ ਥਾਵਾਂ ਤੇ tractor march ਹੋਣਗੇ। ਜੋ ਚਿੱਠੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੂੰ ਭੇਜੀ ਗਈ ਹੈ, ਉਹੀ ਚਿੱਠੀ ਹੁਣ ਕਹਿ ਸਕਦੇ ਡੀਸੀ ਦਫ਼ਤਰਾਂ ਦੇ ਕੋਲ tractor march ਕਰਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਫੋਟੋ ਲਗਾ ਕੇ ਟਰੈਕਟਰਾਂ ਦੇ ਅੱਗੇ ਮਾਰਚ ਕੀਤੇ ਜਾਣਗੇ ਅਤੇ ਉਹੀ ਚਿੱਠੀ ਦੇਸ਼ ਦੇ ਰਾਸ਼ਟਰਪਤੀ ਹੋਰਾਂ ਨੂੰ ਡੀਸੀਆਂ ਦੇ ਥਰੂ ਭੇਜੀ ਜਾਵੇਗੀ। ਦੂਸਰੀ ਗੱਲ, ਅਠਾਰਾਂ ਤਰੀਕ ਨੂੰ ਜੋ ਕਹਿ ਸਕਦੇ ਹਾਂ ਰੇਲ ਰੋਕੋ ਅੰਦੋਲਨ ਆ ਜਿਹੜਾ ਕੀਤਾ ਜਾਣਾ, ਕੁਝ ਘੰਟਿਆਂ ਦਾ ਇਹ ਰੇਲ ਰੋਕੋ ਅੰਦੋਲਨ ਹੋਏਗਾ। ਰੇਲਵੇ ਸਟੇਸ਼ਨਾਂ ਤੇ ਹੋਵੇ, ਰੇਲਵੇ ਫਾਟਕਾਂ ਤੇ ਹੋਵੇ, ਇਹ ਉੱਥੇ ਅੰਦੋਲਨ ਕੀਤਾ ਜਾਏਗਾ। ਅਤੇ ਉਸੇ ਦੇ ਨਾਲ ਹੀ ਕਹਿ ਸਕਦੇ ਹਾਂ ਜਿਸ ਤਰੀਕੇ ਨਾਲ ਸਰਵਨ ਸਿੰਘ ਪੰਧੇਰ ਹੋਰਾਂ ਵੱਲੋਂ ਚਿੱਠੀ ਲਿਖੀ ਗਈ ਐਸਕੇਐਮ ਨੂੰ ਕਿ ਇਸ ਸਮੇਂ ਮੌਕਾ ਹੈ ਕਿ ਸਭ ਨੂੰ ਇਕੱਠੇ ਹੋ ਜਾਣਾ ਚਾਹੀਦਾ, ਤਾਂ ਉਸ ਨੂੰ ਲੈ ਕੇ ਕਹਿ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਵੱਲੋਂ ਬੈਠਕ ਵੀ ਕੀਤੀ ਜਾ ਸਕਦੀ ਹੈ। ਹਾਲਾਂਕਿ ਬੀਤੇ ਦਿਨੀ ਕੁਝ ਗੁਪਤ ਬੈਠਕਾਂ ਜ਼ਰੂਰ ਹੈ ਜਿਹੜੀ ਕਿ ਐਸਕੇਐਮ ਦੇ ਨੁਮਾਇੰਦਿਆਂ ਵੱਲੋਂ ਕੀਤੀਆਂ ਗਈਆਂ। ਉਸ ਤੋਂ ਪਹਿਲਾਂ ਕੁਝ ਐਸਕੇਐਮ ਦੇ ਨੁਮਾਇੰਦੇ ਕਹਿ ਸਕਦੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਚਾਲ ਵੀ ਜਾਣ ਕੇ ਆਏ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਜਿਸ ਤਰੀਕੇ ਦੀਆਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ ਕਿ ਐਸਕੇਐਮ ਅਤੇ ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਤਿੰਨੇ ਫੋਰਮ ਇੱਕ ਮੰਚ ਤੇ ਇਕੱਠੇ ਹੋ ਸਕਦੇ ਨੇ, ਕਿਉਂਕਿ ਲੜਾਈ ਸਿੱਧੇ ਤੌਰ ਤੇ ਕਿਸਾਨਾਂ ਦੀ ਹੈ।
ਬਿਲਕੁਲ
ਲੜਾਈ ਕਹਿ ਸਕਦੇ ਤਮਾਮ ਜਥੇਬੰਦੀਆਂ ਹੋਣ, ਤਮਾਮ ਫੋਰਮ ਹੋਣ, ਲੜਾਈ ਸਾਂਝੇ ਤੌਰ ਤੇ ਇੱਕ ਮੁੱਦੇ ਤੇ ਆ ਕੇ ਖਤਮ ਹੋ ਜਾਂਦੀ ਆ ਤੇ ਉਸ ਮੁੱਦੇ ਨੂੰ ਲੈ ਕੇ ਸਾਰੀਆਂ ਸੰਘਰਸ਼ ਕਰ ਰਹੀਆਂ ਨੇ।
ਬਿਲਕੁਲ ਕਬਲ, ਕਿਉਂਕਿ ਲੜਾਈ ਇੱਕ ਕਿਸਾਨ ਦੀ ਨਹੀਂ ਹੈ, ਲੜਾਈ ਹੈ ਸਾਰੇ ਕਿਸਾਨਾਂ ਦੀ।
ਹੋ ਸਕਦਾ ਸੰਘਰਸ਼ ਤੇ ਇਕੱਠਾ ਵੀ ਕੀਤਾ ਜਾਵੇ।
ਸੋ ਇਸ ਤੇ ਅਪਡੇਟ ਮਿਲਣ ਦੀ ਤਾਕ ਦੇ ਵਿੱਚ ਲਗਾਤਾਰ ਜਿਹੜੀ ਹੈ ਇਹ ਸਥਿਤੀ ਦੇਖਣ ਵਾਲੀ ਬਣਦੀ ਹੈ ਕਿ ਆਖਿਰ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹਾ ਜਿਹੜਾ ਇਹ ਵਾਕਿਆ ਦੇਖਣ ਨੂੰ ਮਿਲ ਸਕਦਾ ਹੈ। ਸੋ ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਮੁੜ ਤੋਂ ਅਪਡੇਟ ਜ਼ਰੂਰ ਲਵਾਂਗੇ।
जो कल सोलह तारीख का देशव्यापी एक प्रोग्राम दिया हुआ है, tractor march के माध्यम से जहाँ जहाँ तहसील कार्यालय, डिस्ट्रिक्ट कार्यालय, जहाँ जहाँ भी किसान साथी जो मेमोरेंडम देना है, एक जो चिट्ठी है, जो चिट्ठी हमने माननीय प्रधानमंत्री जी को लिखी थी, जिस पर सरदार जगजीत सिंह डल्लेवाल जी ने खून से हस्ताक्षर किए थे, वो चिट्ठी को डीसी के माध्यम से, एसडीएम के माध्यम से महामहिम राष्ट्रपति को भेजनी है। तो उसका हमने पोस्टर भी लॉन्च कर दिया है, मीडिया ग्रुपों में भी डाल दिया है। सभी साथियों ने पंजाब को छोड़कर, पंजाब क्योंकि सारा का सारा पंजाब बॉर्डर पे आ रहा है, पंजाब को छोड़कर देश के हर राज्य में कोने कोने पर tractor march होंगे। उस tractor march के आगे जो पोस्टर लगाना है, डल्लेवाल जी की फ़ोटो वाला पोस्टर हम वायरल कर दिया है, मीडिया के माध्यम से भी आपको भी दे देंगे।